ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ ਮੁੱਖ ਮੰਤਰੀ ਨੂੰ ਖਾਸ ਤੌਰ ਤੇ ਵੀਰ ਕਰਾਂਗਾ ਕਿ ਦਵਾਈ ਦੂਈ ਲੈ ਲੈ ਟਿਕਟੂ ਕੋਲ ਲਵਾ ਲੈ ਤੰਦਰੁਸਤ ਹੋ ਜਾਵਾਂ ਬੈਗਰੂ ਪਰਵਾਧਵਾ ਕੇ ਰਾਜ਼ੀ ਕਰਦੇ ਆ ਕਿ ਤਜਰੂਤ ਤੇ ਚਲਦੀ ਹੋ ਜਾਵਾਂ ਕਿ ਪ੍ਰਧਾਨ ਮੰਤਰੀ ਜੀ ਨੂੰ ਜਰੂਰ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਾ ਕੇ ਵਿਸ਼ੇਸ਼ ਪੈਕੇਜ ਦੀ ਮੰਗ ਕਰਨ ਔਰ ਐਲਾਨ ਕਰਾਉਣ ਔਰ ਪ੍ਰਾਪਤ ਕਰਨ ਇਹਦੇ ਲਈ ਪੂਰੇ ਇਹ ਲੋੜ ਪਵੇ ਤਾਂ ਮੈਂ ਸਮਝਦਾ ਕਿ ਆਲ ਪਾਰਟੀ ਮੀਟਿੰਗ ਵੀ ਕੀਤੀ ਜਾ ਸਕਦੀ ਹੈ 9 ਤਰੀਕ ਤੋਂ ਪਹਿਲਾਂ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਪ੍ਰਧਾਨ ਮੰਤਰੀ ਜੀ ਨੂੰ ਤੇ ਦਬਾਅ ਬਣਾਇਆ ਜਾ ਸਕਦਾ ਜਦੋਂ 9 ਤਰੀਕ ਨੂੰ ਇੱਥੇ ਆਉਣ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਜੋ ਹੜ੍ਹਾਂ ਦੀ ਤਬਾਹੀ ਨਾਲ ਫਸਲਾਂ ਦਾ ਨੁਕਸਾਨ ਹੋਇਆ ਕੱਲ ਮੈਂ ਡੇਰਾ ਬਾਬਾ ਨਾਨਕੀ ਜਾ ਕੇ ਆਇਆ ਤੁਸੀਂ ਵਨ ਦੋ ਤਿੰਨ ਥਾਂਾਂ ਤੇ ਟੁੱਟਿਆ ਤਬਾਹੀ ਮਚਾਈ ਪਈ ਆスルਤਾਨ ਪਰ ਲੋਧੀ ਵਾਲਾ ਤਬਾਹੀ ਮਚਾਈ ਪਈ ਆ ਫਾਜ਼ਲ ਕਵਾਲ ਤਬਾਹੀ ਮਚਾਈ ਪਈ ਆ ਫਾਜ਼ਲਾ ਦਾ ਰਾ ਦਾ ਫਸਮਾ ਦਾ ਜਾਨੀ ਨਕਸਰ ਬਹੁਤ ਜ਼ਿਆਦਾ ਹੋਇਆ ਸੋ ਸਾਰੀ ਸਥਿਤੀ ਤੋਂ ਜਾਣੂ ਕਰਵਾ ਕੇ ਔਰ ਖਾਸ ਤੌਰ ਤੇ ਬਾਰਡਰ ਏਰੀਏ ਤੇ ਜਿਵੇਂ ਡੇਰਾ ਬਾਬਾ ਨਾਨਕ ਬਿਲਕੁਲ ਬਾਰਡਰ ਏਰੀਏ ਤੇ ਪਾਰਲੀ ਸਾਈਡ ਤੇ ਪਾਕਿਸਤਾਨ ਪਾਸੇ ਵੱਧ ਉੱਤੇ ਕਰ ਲੇ ਸਾਰਾ ਪਾਣੀ ਡੇਰਾ ਬਾਬਾ ਨਾਨਕ ਵੱਲੋਂ ਆ ਗਿਆ ਤੇ ਅੰਤਰਰਾਸ਼ਟਰੀ ਹਾਲਾਤਾਂ ਤੋਂ ਵੀ ਜਾਣੂ ਕਰਵਾ ਕੇ ਪ੍ਰਧਾਨ ਮੰਤਰੀ ਜੀ ਤੋਂ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਲਿਆ ਜਾਵੇ ਇਹ ਅੱਜ ਸਮੇਂ ਦੀ ਲੋੜ ਆ ਔਰ ਜਿਹੜੀ ਮਿੱਟੀ ਪੈ ਗਈ ਰੇਤਾ ਪੈ ਗਿਆ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚੋਂ ਮਿੱਟੀ ਚੁੱਕਰਦਾ ਰੇਤਾ ਚੁੱਕਰਦਾ ਦੀ ਖੁੱਲ੍ਹ ਦਿੱਤੀ ਜਾਵੇ ਜੇ ਕੋਈ ਵੀ ਸੋਧ ਕਰਨੀ ਪਵੇ ਤਾਂ ਵੀ ਕਰੀ ਜਾਵੇ ਜਿੰਨੀਆਂ ਵੀ ਸਾਹਮਣੇ ਨਦੀਆਂ ਨਾਲੇ ਪੈਂਦੇ ਨੇ ਉਹਨਾਂ ਵਿੱਚੋਂ ਡੀਸੈਡੀਗ ਕਰਨ ਦਾ ਵੀ ਖੇਤਾਂ ਦੇ ਮਾਲਕਾਂ ਨੂੰ ਪੂਰੀ ਤਰ੍ਹਾਂ ਹੱਕ ਦਿੱਤਾ ਜਾਵੇ ਇਸੇ ਤਰ੍ਹਾਂ ਦੀ ਰਿਕਵਰਟਨਾ ਹੋਵੇ ਭਾਵੇਂ ਕਾਨੂੰਨੀ ਸੋਧ ਕੀਤੀ ਜਾਵੇ ਸਰ ਸ਼ੋਹੇ ਕਾਲੀ ਤਰਫੇ ਲੱਗਾ ਬੈ ਲਗਾ ਤਾਂ ਕਿ ਨਾ ਦੇਖੇ ਸੁਖੀਰ ਬੰਦ ਐਸੀ ਵੀ ਬੰਨ ਸਰ ਸੁਖੀਰ ਦੇ ਬਾਦਲ ਜੇ ਲੱਗੇ ਹੋਏ ਨੇ ਤਾਂ ਚੰਗੀ ਗੱਲ ਆ ਐਸੇ ਸਮੇਂ ਇਕੱਲੇ ਸਾ ਸੁਖੀਰ ਦੇ ਬਾਦਲ ਹੀ ਮੈਂ ਸਮਝਦਾ ਹਰ ਪੰਜਾਬੀ ਤੇ ਪੰਜਾਬ ਨੂੰ ਪਿਆਰ ਕਰਨ ਵਾਲਾ ਵਿਅਕਤੀ ਅੱਜ ਹੜਪੀੜਤਾ ਦੀ ਬਦਦਤ ਆਇਆ ਹੋਇਆ ਤੋਂ ਜੇ ਸਾ ਸੁਖੀਰ ਦੇ ਬਾਦਲ ਵੀ ਆਏ ਨੇ ਤਾਂ ਚੰਗੀ ਗੱਲ ਕਰਨੀ ਚਾਹੀਦੀ ਹੈ ਮਦਦ ਕਿਉਂਕਿ ਪੰਜਾਬ ਦੇ ਲੋਕਾਂ ਨੇ ਅਕਾਲੀਆਂ ਨੂੰ ਬਾਰ ਬਾਰ ਰਾਹ ਦਿੱਤਾ ਤੇ ਸੂਬੇ ਦਾ ਦੇਸ਼ ਦੇ ਰਾਜ ਦੇ ਹਿੱਸੇਦਾਰ ਬਣਾਇਆ ਤੇ ਅੱਜ ਦੇ ਵਿਵਤਾ ਦੇ ਸਮੇਂ ਉਹਨਾਂ ਦੇ ਨਾਲ ਰਹਿਣਾ ਸਾਡੀ ਡਿਊਟੀ ਆ